ਜੱਸ ਦਾ ਫੋਨ।
ਹੈਲੋ।
ਹਾਂ ਜੱਸ ਪੁੱਤ।
ਮੰਮੀ, ਇਹ ਕੀ ਡਰਾਮਾ ਚੱਲਦਾ ਪਿਆ? ਤੁਹਾਨੂੰ ਕੀ ਲੱਗਦਾ, ਤੁਸੀਂ ਮੈਨੂੰ ਦੱਸੋਗੇ ਨਹੀਂ ਤਾਂ ਮੈਨੂੰ ਕੁਝ ਪਤਾ ਨਹੀਂ ਲੱਗਣਾ? ਮੈਨੂੰ ਸਾਰੀ ਗੱਲ ਦਾ ਪਤਾ ਲੱਗ ਚੁੱਕਾ। ਜਿੱਥੇ ਤੁਸੀਂ ਪ੍ਰੀਤੀ ਦਾ ਡਾਕਟਰ ਕੋਲ ਚੈੱਕਅਪ ਕਰਾਉਣ ਗਏ ਸੀ ਨਾ, ਉਹ ਡਾਕਟਰ ਮੇਰਾ ਜਾਣਕਾਰ ਸੀ। ਉਹਨੇ ਮੈਨੂੰ ਸਾਰਾ ਕੁਝ ਦੱਸ ਦਿੱਤਾ।
ਪਰ ਪੁੱਤ, ਮੇਰੀ ਗੱਲ ਤਾਂ ਸੁਣ ਲੈ।
ਕੀ ਸੁਣਾ? ਕੀ ਸੁਣਾ ਮੈਂ ਤੁਹਾਡੀ ਗੱਲ? 2 ਮਹੀਨੇ ਮੈਨੂੰ ਆਏ ਨੂੰ ਹੋਏ ਤੇ 4 ਮਹੀਨੇ ਦਾ ਪ੍ਰੈਗਨੈਂਸੀ ਲਈ ਫਿਰਦੀ ਆ। ਇਹ ਸੁਣਾ ਮੈਂ? ਜਾਂ ਇਹ ਮੈਂ ਕੀ ਦੱਸਾਂ ਮੈਂ ਤੁਹਾਨੂੰ? ਪਤਾ ਨਹੀਂ ਕਿਹੜੇ ਹਰਾਮ ਦੇ ਦਾ ਗੰਦਾ ਖੂਨ ਚੱਕੀ ਫਿਰਦੀ ਆ।
ਖਬਰਦਾਰ ਓਏ, ਜੇ ਮੁੜ ਕੇ ਇਦਾਂ ਦੀ ਗੱਲ ਕੀਤੀ ਵੀ। ਤੈਨੂੰ ਪਤਾ ਇਹ ਕੁੜੀ ਕੌਣ ਆ?
ਕੌਣ ਹੈ ਕੁੜੀ?
ਦੱਸ ਦੇ ਇਹਨੂੰ।
ਕੌਣ ਹੈ?
ਜੱਸ ਪੁੱਤ, ਤੈਨੂੰ ਪਤਾ ਹੈ ਇਹ ਕੁੜੀ ਕੌਣ ਹੈ?
ਕੌਣ ਹੈ ਮਾਂ, ਦੱਸ।
ਇਹ ਕੁੜੀ ਉਹ ਹੈ ਜਿਹਦੇ ਨਾਲ ਤੂੰ, ਇਹ ਜਿਹੜੀ ਤੂੰ ਘਿਨਾਉਣੀ ਹਰਕਤ ਕੀਤੀ ਆ ਨਾ, ਉਹ ਵੀ ਨਸ਼ੇ ਦੀ ਹਾਲਤ ਵਿੱਚ, ਉਹ ਬੱਚਾ ਹਰਾਮ ਦਾ ਨਹੀਂ, ਤੇਰੀ ਆਪ ਦੀ ਔਲਾਦ ਹੈ। ਲੱਗੀ ਸਮਝ ਤੈਨੂੰ? ਤੈਨੂੰ ਪਤਾ ਹੈ ਇਹ ਤੂੰ ਕਦੋਂ ਹਰਕਤ ਕੀਤੀ ਸੀ? ਸਾਨੂੰ ਕਿਵੇਂ ਪਤਾ ਲੱਗਾ? ਤਾਂ ਸੁਣ ਮੇਰੇ ਕੋਲੋਂ, ਇਹ ਉਦੋਂ ਦੀ ਆ ਜਦੋਂ ਤੂੰ ਰੂਮ 'ਚ। ਪੁੱਤ, ਆਹੀ ਘਰ ਹੈ ਤੇਰਾ?
ਨੇੜੇ ਤੇੜੇ ਘਰ ਹੋਏਗਾ, ਆਪਾਂ ਚੱਲੀਏ। ਕੁੜੀ ਸੰਭਲ ਕੇ, ਇਹਨੂੰ ਕਹਿ ਦੋ ਸੰਭਲ ਕੇ ਘਰ ਜਾਵੇ ਆਪਣੇ।
ਖਿਆਲ ਨਾਲ ਆਪਣੇ ਘਰ ਵਗ ਜੀ, ਠੀਕ ਹੈ?
ਬਸ ਆਪਾਂ ਇੰਨਾ ਹੀ ਕਰ ਸਕਦੇ ਹਾਂ। ਤੇ ਬੇਟੇ, ਚੱਲ ਜਾਈਂ ਆਪਣੇ ਘਰ ਜਿਸ ਤਰ੍ਹਾਂ ਵੀ ਹੈਗਾ, ਤੇ ਅਸੀਂ ਤੈਨੂੰ ਇੱਥੇ ਤੱਕ ਕਰ ਚੱਲੇ ਆਂ।
ਠੀਕ ਹੈ।
ਸਾਨੂੰ ਕੁਝ ਨਹੀਂ ਪਤਾ।
ਆ ਜਾਓ। ਹੌਲੀ ਨਾਲ।
ਦੇਖੋ, ਡਿੱਗ ਨਾ ਜਾਵੇ। ਚਲੋ ਆਪਾਂ ਚੱਲੀਏ, ਆ ਜਾਓ।
ਉਸ ਵੇਲੇ ਲੜਕੀ ਪਛਾਣੀ ਨਹੀਂ ਸੀ ਜਾ ਸਕੀ।